ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫ਼ਤਿਹ। ਸਾਧ ਸੰਗਤ ਜੀ, ਆ ਸਾਡੇ ਪੰਜਾਬੀ ਵੀਰ ਹੜ੍ਹ ਪੀੜਤਾਂ ਵਾਸਤੇ ਹਲੇ ਵੀ ਮਤਲਬ ਹਲੇ ਵੀ ਲੰਗਰ ਲੈ ਕੇ ਜਾ ਰਹੇ ਆ। ਕੋਈ ਮੇਰਾ ਵੀਰ ਚਾਰੇ ਦੀ ਸੇਵਾ ਕਰ ਰਿਹਾ, ਕੋਈ ਰਾਸ਼ਨ ਦੀ ਸੇਵਾ ਕਰ ਰਿਹਾ। ਸੰਗਤ ਜੀ, ਇਹ ਆ ਪੰਜਾਬੀਆਂ ਦੇ ਦਿਲ। ਸਰਕਾਰਾਂ ਤਾਂ ਹਲੇ ਸੁੱਤੀਆਂ ਪਈਆਂ, ਪਰ ਸਾਡੇ ਜਿਹੜੇ ਪੰਜਾਬੀ ਵੀਰ ਪੰਜਾਬੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਦੇਖੋ, ਬਹੁਤ ਦੂਰ ਤੱਕ ਹੜ੍ਹ ਪੀੜਤਾਂ ਲਈ ਸੇਵਾ ਪੁਆਧ ਵੱਲੋਂ। ਇਹ ਮੇਰੇ ਵੀਰ ਪੁਆਧ ਵਾਲੇ ਆ, ਚੰਗੇ ਮੇਰੇ ਜ਼ਿਮੀਂਦਾਰ ਭਰਾ, ਹੋਰ ਸ਼ਹਿਰ ਵਾਸੀ ਮੋਹਾਲੀ ਤੋਂ ਸਾਰਿਆਂ ਨੇ ਸੇਵਾ ਕੀਤੀ ਹੈ। ਇਹ ਜਾ ਰਹੇ ਆ ਹੜ੍ਹ ਪੀੜਤਾਂ ਦੇ ਲਈ। ਇਹ ਜੋ ਕਿ ਅੱਜ balachaur ਦੇ ਨੇੜੇ ਟੋਲ ਟੈਕਸ 'ਤੇ ਖੜ੍ਹੇ ਸੀ, ਦਿਲ ਕਰਿਆ ਵੀ ਵੀਡੀਓ ਬਣਾ ਕੇ ਇਹਨਾਂ ਦੀ ਪਾਈਏ। ਬਹੁਤ ਸੋਹਣੀ ਗੱਲ ਆ, ਜਿਨ੍ਹਾਂ ਨੂੰ ਮਹਾਰਾਜ ਨੇ ਦਿੱਤਾ ਵਾਧੂ, ਉਹ ਕਿਤੇ ਨਾ ਕਿਤੇ ਦਸੌਂਧ ਕੱਢਦੇ ਆ। ਇਸ ਤਰ੍ਹਾਂ ਆਪਣੇ ਜਿਨ੍ਹਾਂ ਨੂੰ ਹੜ੍ਹਾਂ ਦੀ ਮਾਰ ਪਈ, ਉਹਨਾਂ ਵਾਸਤੇ ਇਹ ਰਾਸ਼ਨ ਪਾਣੀ ਲੈ ਕੇ ਜਾ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਹੋਰ ਦਵੇ, ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ ਵਾਹਿਗੁਰੂ। ਇੱਦਾਂ ਦੇ ਸੇਵਾਦਾਰਾਂ ਲਈ ਉਹਨਾਂ ਦਾ ਧੰਨਵਾਦ ਬਣਦਾ ਜੀ।